ਸਾਡਾ ਭਰਾ ਹੁਸ਼ਿਆਰਪੁਰੀਆ, ਸਾਰੇ ਭਰਾਵਾਂ ਦਾ ਧੰਨਵਾਦ। ਵੀਰ ਬਣਾ ਵੀਡੀਓ ਯਾਰ ਦੀ, ਫਿਰ ਪਤਾ ਲੱਗੇ ਕਿ ਉਸ ਬਲਦ ਨੂੰ ਬਾਰ-ਬਾਰ ਫਾਹੇ ਲਾਉਣਾ ਜਿਹੜਾ ਨਿੱਤ ਗੱਡੇ ਦੀ ਲੀਹ ਛੱਡੇ। ਦੀਨਾ ਜੇ ਦਰਸ਼ਨ ਹੋਣ ਉਸਤਾਦਾਂ ਦੇ ਤੇ ਪੈਰਾਂ ਨੂੰ ਧੋ ਕੇ ਪੀਹ ਛੱਡੇ। ਮਿਹਰ ਦੀਨਾ ਜੇ ਦਰਸ਼ਨ ਹੋਣ ਗੁਰੂ ਦੇ ਤੇ ਪੈਰਾਂ ਨੂੰ ਧੋ ਕੇ ਪੀਹ ਛੱਡੇ। ਬਟਾਲੇ ਵਾਲੇ ਜੱਗੇ ਨੇ ਆਪਣੇ ਫੋਨ ਦੇ ਵਿੱਚ ਵੀਡੀਓ ਹੱਥ ਲਾਉਂਦੇ, ਆਦਰ ਪੂਰਾ ਕਰਦੇ ਨੇ। ਰੱਬਾ ਸਾਨੂੰ ਜਿੱਤ ਦੇਵੀਂ, ਧਿਆਨ ਬਾਬੇ ਲੱਖ ਦਾਤੇ ਦਾ ਧਰਦੇ ਨੇ। ਧਨੀ ਜੋ ਕਿਸਮਤ ਦੇ ਜਹਾਨ ਯਾਰਾ, ਛਿੰਝ ਮੇਲਿਆਂ ਵਿੱਚੋਂ ਗੁਰਜਾਂ ਜਿੱਤ ਕੇ ਹੋਈ ਘਰ ਨੂੰ ਖੜਦੇ ਨੇ। ਬਾਬਾ ਜੀ ਪਿੰਡ ਰਾਜਪੁਰ ਕੰਢੀ ਤੋਂ ਸੰਤ ਬਾਬਾ ਰਾਜੂ ਜੀ, ਅਖਾੜਾ ਖਾਲੀ ਕਰ ਦਿਓ ਬਈ। ਕਮਾਈ ਦੇਵੀ ਵਾਲੇ ਮੱਲ ਨੇ ਕਾਲੇ ਰੰਗ ਦਾ ਲੰਗੋਟ ਲਾਇਆ, ਹੁਸ਼ਿਆਰਪੁਰ ਵਾਲੇ ਨੇ ਨੀਲੇ ਰੰਗ ਦਾ ਲਾਇਆ। ਚੋਟੀ ਦੇ ਚੋਟੀ ਦੇ ਮੱਲ ਆ ਮਿੱਤਰੋ, ਚੋਟੀ ਚੋਟੀ ਦੇ ਮੱਲ ਆ ਅਖਾੜੇ ਵਿੱਚ। ਕਿ ਜਦੋਂ ਤੂੰ ਜਵਾਨੀਏ ਨੀ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਂਟੋ ਵੀ ਕਿੱਕਰ ਤੋਂ ਲਾਹੀ ਸੀ। ਹੁਣ ਸਾਤੋਂ ਟੁੱਟਦਾ ਨਹੀਂ ਬੇਰ ਨੀ ਜਵਾਨੀਏ, ਇੱਕ ਵਾਰੀ ਆ ਜਾ ਕਿਤੇ ਸਾਡੇ ਉੱਤੇ ਫੇਰ ਨੀ ਜਵਾਨੀਏ, ਇੱਕ ਵਾਰੀ ਆ ਜਾ ਕਿਤੇ ਸਾਡੇ ਉੱਤੇ ਫੇਰ ਨੀ ਜਵਾਨੀਏ। ਪਿੰਡ ਚਠਿਆਲੀਆਂ ਦੇ ਵਿੱਚ ਅੱਜ ਦਾਸ ਗੋਪੀ ਰੰਗੀਲਾ 8-9 ਸਾਲਾਂ ਬਾਅਦ ਭਰਾਵਾਂ ਦੇ ਪਿੰਡ ਪਹੁੰਚਿਆ ਆ। ਸਾਰੇ ਭਰਾਵਾਂ ਦਾ ਧੰਨਵਾਦ। ਲੈ ਵੀ ਕਮਾਈ ਦੇਵੀ ਵਾਲਿਆ ਹੋ ਤਕੜਾ, ਦੂਏ ਬੰਨੇ ਹੁਸ਼ਿਆਰਪੁਰ ਵਾਲਾ ਮੱਲ ਆ ਮਿੱਤਰੋ। ਚਠਿਆਲੀਆਂ ਪਿੰਡ ਦਾ ਮੇਲਾ ਚੱਲਦਾ, ਬਾਬੇ ਲੱਖ ਦਾਤੇ ਦੀ ਕਿਰਪਾ ਆ ਮਿੱਤਰੋ, ਬਾਬੇ ਲੱਖ ਦਾਤੇ ਦੀ ਕਿਰਪਾ ਆ ਮਿੱਤਰੋ। ਕਿ ਲੱਖਾਂ ਦੇ ਦਾਤੇ ਜਿਹੜੇ ਪੰਜ ਪੀਰ ਸੀ, ਕਰਾਉਂਦੇ ਸੀ ਉਹ ਕੁਸ਼ਤੀਆਂ ਤੇ ਖੁਦ ਪਹਿਲਵਾਨ ਸੀ। ਹੋਈ ਸੀ ਸੁਦਾਮੇ ਦੇ ਨਾਲ ਕੁਸ਼ਤੀ, ਦੱਸਦੀ ਏ ਮਥੁਰਾ ਦੀ ਥਾਂ ਕਿ ਪੀਰਾਂ ਤੇ ਫਕੀਰਾਂ ਨੇ ਦਿੱਤਾ ਜਨਮ ਤੈਨੂੰ, ਆਈ ਆਂ ਜਹਾਨ ਉੱਤੇ ਤਾਂ, ਆਈ ਆਂ ਜਹਾਨ ਉੱਤੇ ਤਾਂ। ਰੁਮਾਲੀ ਲੰਗੋਟਾ ਕੁੱਲ ਮੱਲਾਂ ਨੂੰ ਰਿਜ਼ਕ ਦਿੱਤਾ, ਬਿੰਦਰ ਅਸਲ ਅਫਰੀਕੇ ਵਾਲੀ ਥਾਂ ਕਿ ਪੀਰਾਂ ਤੇ ਫਕੀਰਾਂ ਨੇ ਦਿੱਤਾ ਜਨਮ ਤੈਨੂੰ, ਆਈ ਆਂ ਜਹਾਨ ਉੱਤੇ ਤਾਂ। ਹਾਂਜੀ ਪਵਨ ਜੀ।
ਹੈਲੋ। 2 ਨੰਬਰ ਕੁਸ਼ਤੀ ਜਿਹੜੀ ਸੀਗੀ, ਰਵੀ ਢੱਡਰਾ, ਜੱਗਾ ਬਟਾਲਾ।
ਕਿਆ ਬਾਤ ਹੈ ਬਾਈ, ਬੜੇ ਚੋਟੀ ਦੇ ਮੱਲ ਆ, ਚਠਿਆਲੀਆਂ ਪਿੰਡ ਦਾ ਮੇਲਾ ਚੱਲਦਾ। ਸਰਪੰਚ ਸਾਹਿਬ ਦਾ ਧੰਨਵਾਦ, NRI ਵੀਰਾਂ ਦਾ ਧੰਨਵਾਦ। ਦੋ ਗੁਰਜਾਂ ਦਿੱਤੀਆਂ ਜਾਣਗੀਆਂ। ਥਾਣੇਦਾਰ ਦਲਬੀਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਸ਼ਿਆਰਪੁਰ ਵਾਲਾ ਮੱਲ ਉੱਤੇ ਆ ਮਿੱਤਰੋ, ਤੇ ਦੂਏ ਬੰਨੇ ਕਮਾਈ ਦੇਵੀ ਵਾਲਾ, ਜਿਹੜੇ ਮੁੰਡੇ ਨੇ ਕਾਲੇ ਰੰਗ ਦਾ ਲੰਗੋਟ ਲਾਇਆ, ਹੁਸ਼ਿਆਰਪੁਰ ਵਾਲਾ ਤੇ ਕਮਾਈ ਦੇਵੀ ਵਾਲਾ ਕਰਾਉਂਦਾ ਬੱਲੇ ਬੱਲੇ, ਕਰਾਉਂਦਾ ਬੱਲੇ ਬੱਲੇ। ਤੇ ਬਿਨਾਂ
ਹੈਲੋ, ਰਵੀ ਢੱਡਰਾ, ਜੱਗਾ ਬਟਾਲਾ, ਇਹਨਾਂ ਨੂੰ ਵੀ 2 ਨੰਬਰ ਕੁਸ਼ਤੀ ਦਾ ਮਾਣ ਸਤਿਕਾਰ ਦਿੱਤਾ ਜਾਵੇ। ਅਖਾੜੇ ਦੇ ਵਿੱਚ ਪਹੁੰਚੋ। ਰਵੀ ਢੱਡਰਾ, ਜੱਗਾ ਬਟਾਲਾ, ਰਵੀ ਢੱਡਰਾ, ਜੱਗਾ ਬਟਾਲਾ, ਭਾਜੀ ਅਖਾੜੇ ਦੇ ਵਿੱਚ ਪਹੁੰਚੋ।
ਬਾਈ ਮੇਰੀ ਬੇਨਤੀ ਹੈ ਮੱਲਾਂ ਨੂੰ, ਮੱਲ ਅਖਾੜੇ ਵਿੱਚ ਆ ਜਾਓ ਜੀ। ਸਾਂਝੀ ਵੱਟ ਤੋਂ ਨਾ ਬਿਨਾਂ ਪੁੱਛੇ ਰੁੱਖ ਵੱਢੀਏ, ਘਰ ਵਿੱਚ ਬਹਿ ਕੇ ਨਾ ਗੰਦੀ ਗਾਲ ਕੱਢੀਏ, ਮਾਰੀਏ ਨਾ ਭਾਮੀ ਕਦੇ ਹੁੰਦੇ ਸਾਥ ਨੂੰ, ਅੱਗ ਬਾਲਣ ਲਾਈਏ ਨਾ ਕਦੇ ਵੀ ਜਵਾਕ ਨੂੰ, ਕਿ ਮੌਤ ਤੇ ਸ਼ਰੀਕ ਘਰ ਜਾਣੋ ਰਹੀਏ ਨਾ, ਆਪਣੇ ਤੋਂ ਵੱਡੇ ਨੂੰ ਕਦੀ ਮਾੜਾ ਬੋਲ ਕਹੀਏ ਨਾ, ਘਰ ਦਾ ਨਾ ਭੇਤ ਜੱਗ ਜ਼ਾਹਰ ਕਰੀਏ, ਦਸੀਏ ਪਨੀਰ ਭਾਵੇਂ ਦਾਲ ਧਰੀਏ, ਆਪਣੀ ਵੱਡੀ ਉਮਰ ਵਾਲੇ ਨਾਲ ਕੁੜੀ ਤੋਰੀਏ, ਵੱਡੀ ਉਮਰ ਵਾਲੇ ਨਾਲ ਨਾ ਘਰੋਂ ਕੁੜੀ ਤੋਰੀਏ, ਪੱਕ ਜਾਵੇ ਦਾੜ੍ਹੀ ਤੇ ਕਦੇ ਨਾ ਠਰਕ ਭੋਰੀਏ, ਪੱਕ ਜਾਵੇ ਦਾੜ੍ਹੀ ਤੇ ਕਦੇ ਨਾ ਠਰਕ ਭੋਰੀਏ, ਔਲਾਦ ਦਾ ਨਾ ਮਿਹਣਾ ਕਦੇ ਦਈਏ ਬਾਂਝ ਨੂੰ, ਚੁਗਲੀ ਤੇ ਸ਼ੱਕ ਪਾੜ ਦਿੰਦੇ ਸਾਂਝ ਨੂੰ, ਉਹ ਚੁਗਲੀ ਤੇ ਸ਼ੱਕ ਪਾੜ ਦਿੰਦੇ ਸਾਂਝ ਨੂੰ। ਅੱਲਾ ਗੁੱਲਾ ਅੱਲਾ ਗੁੱਲਾ।
ਵਾਹ ਵਾਹ, ਬਹੁਤ ਵਧੀਆ ਕੁਸ਼ਤੀ, ਬਹੁਤ ਵਧੀਆ। ASISH KAMAHIDEVI, Sadiq Hoshiarpur, ਇੱਕ ਨੰਬਰ ਕੁਸ਼ਤੀ। ਚੰਦ ਮਿੰਟਾਂ 'ਚ ਫੈਸਲੇ ਹੋਣਗੇ। ਬਹੁਤ ਵਧੀਆ ਜੋੜ, ਬਹੁਤ ਵਧੀਆ ਪਹਿਲਵਾਨ, ਇੱਕੋ ਜਿਹੇ ਸਰੀਰ। ਆਸ਼ੀਸ਼ ਕਮਾਈ ਦੇਵੀ, ਵੱਡੀ ਰਵਾਨੀ ਦੀ ਕੁਸ਼ਤੀ, ਆਸ਼ੀਸ਼ ਕਮਾਈ ਦੇਵੀ ਫੈਸਲਾ ਦੇ ਚੁੱਕੇ ਨੇ। ਵੱਡੀ ਰਵਾਨੀ ਦੀ ਕੁਸ਼ਤੀ, ਆਸ਼ੀਸ਼ ਕਮਾਈ ਦੇਵੀ ਝੰਡੀ ਲੈ ਚੁੱਕੇ ਨੇ। ਵਾਹ ਜੀ ਵਾਹ, ਬਹੁਤ ਵਧੀਆ ਫੈਸਲਾ। ਆਏ ਹੋਏ ਪਹਿਲਵਾਨ, ਬਹੁਤ ਬਹੁਤ ਸ਼ੁਕਰੀਆ। ਪਿੰਡ ਵਾਲੇ, ਸੰਗਤ ਵੱਲੋਂ, ਨਗਰ ਵੱਲੋਂ, ਸਾਰੇ ਪਹਿਲਵਾਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਆ, ਮਿਹਰਬਾਨੀ।
ਅੱਜ ਦੇ ਹੈਲੋ, ਅੱਜ ਦੇ ਛੇ ਦਾ ਜੇਤੂ ਮੱਲ ਆਸ਼ੀਸ਼ ਪਹਿਲਵਾਨ ਕਮਾਈ ਦੇਵੀ, ਉਹਦਾ ਮਾਣ ਸਨਮਾਨ ਸਾਡੇ ਸਰਪੰਚ ਪੂਰਨ ਚੰਦ ਜੀ, ਨਾਲ ਸਾਡੇ ਬਾਬਾ ਜੀ ਪਿੰਡ ਰਾਜਪੁਰ ਕੰਢੀ ਤੋਂ ਸੰਤ ਬਾਬਾ ਰਾਜੂ ਜੀ, ਉਹਨਾਂ ਦੇ ਨਾਲ ਚਾਚਾ ਹੇਮਰਾਜ ਜੀ, ਨਾਲ ਸਦੀਕ ਪਹਿਲਵਾਨ ਤੂੰ ਵੀ ਆ ਹੁਸ਼ਿਆਰਪੁਰ ਵਾਲਾ ਸਦੀਕ ਪਹਿਲਵਾਨ, ASI Sikandar Singh ji, ਸਾਡੇ ਵੱਡੇ ਭਾਜੀ ਗਹਿ ਗੱਡਮੇ ਜਿਨ੍ਹਾਂ ਦੇ ਯੋਗਦਾਨ ਆ। ਗਾਮਾ ਪਹਿਲਵਾਨ ਵੀ ਆ ਗਿਆ ਸਾਡਾ ਭਰਾ ਸਦੀਕ ਪਹਿਲਵਾਨ, ਸਦੀਕ ਜੀ ਹਾਂ ਢੋਲੀ, ਬਹੁਤ ਬਹੁਤ ਧੰਨਵਾਦ। ਸ਼੍ਰੀ ਬਿੱਟੂ ਭਾਜੀ, ਲਾਡੀ ਭਾਜੀ, ਕੁਲਬੀਰ ਸਿੰਘ ਜੀ, ਗੁਰਮੀਤ ਸਿੰਘ ਜੀ, ਪ੍ਰਦੀਪ ਭਾਜੀ, ਗੋਲਡੀ ਭਾਜੀ, ਨਰੇਸ਼ ਭਾਜੀ ਤੇ ਹਨੀ ਭਾਜੀ, ਕੁਲਦੀਪ ਰਾਣਾ ਜੀ, ਕੁਲਦੀਪ ਰਾਣਾ ਜੀ।
ਅਨਮੋਲ ਭਾਜੀ, ਚਾਚਾ ਜੀ ਮੋਹਰ ਦੀ, ਅਨਮੋਲ ਡੀਜੇ ਵਾਲਾ ਭਰਾ ਸਾਡਾ, ਕਿ ਅਨਮੋਲ ਦੇ ਸਪੀਕਰਾਂ ਚੋਂ ਆਵਾਜ਼ ਆਉਂਦੀ ਚੁਣ ਚੁਣ ਕੇ, ਆਉਂਦਾ ਇਹ ਨਜ਼ਾਰਾ ਜਿਵੇਂ ਬੱਬੂ ਮਾਨ ਸੁਣ ਕੇ। ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਜੀ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਲਾਈਵ ਵਾਲੇ ਭਾਜੀ ਕਿੱਥੇ ਆ? ਲਾਈਵ ਵਾਲੇ
ਪਵਨ ਚਲੀਏ, ਜਾ ਜਾ। ਠੀਕ ਹੈ ਜੀ।
ਜਿਹੜੇ ਵਾਕ ਮੂੰਹ ਚੋਂ ਨਿਕਲ ਗਏ ਉਹ ਵਿਰਥੇ ਨਾ ਜਾਣੇ, ਕਿ ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਸਰਪੰਚ ਸਾਹਿਬ ਨਾਲ ਹੋ ਜਾਓ ਜੀ ਸਾਰੇ ਜਣੇ, ਸਾਰੇ ਛਿੰਝ ਕਮੇਟੀ ਦੇ ਮੈਂਬਰ, ਬਿੱਟੂ ਭਾਜੀ ਸਾਰੇ ਜਣੇ ਨਾਲ ਹੋ ਜਾਓ ਜੀ, ਚਾਚਾ ਜੀ ਨਾਲ ਹੋ ਜਾਓ ਸਾਰੇ ਜਣੇ, ਸਾਡੇ ਨਾਲ ਹੀ ਹੈ ਜੀ ਇਹ ਐਸਆਈ ਸਿਕੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਬਾ ਜੀ ਤੋਂ ਬਾਅਦ ਠੀਕ ਆ ਜੀ, ਰਾਣਾ ਜੀ ਮੋਹਰ ਦੀ ਆਓ ਯਾਰ, ਮੋਹਰੇ ਹੋ ਜਾਓ। ਕੁਲਦੀਪ ਸਿੰਘ ਰਾਣਾ ਜੀ ਸਾਡੇ ਵੱਡੇ ਭਾਜੀ ਜਿਨ੍ਹਾਂ ਨੇ ਅਖਾੜੇ ਵਿੱਚ ਆਪਣੀ ਡਿਊਟੀ ਨਿਭਾਈ ਆ। ਉਹਨਾਂ ਤੋਂ ਬਾਅਦ ਸਾਡੇ ਪ੍ਰਦੀਪ ਭਾਜੀ, ਆਓ ਜੀ ਸਾਡੇ ਪ੍ਰਦੀਪ ਭਾਜੀ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਆ।
ਭਾਜੀ ਫੋਟੋ ਖਿਚਾ ਲਾ ਯਾਰ। ਦੇਖੋ ਭਾਜੀ ਸਰ, ਪਿੰਡ ਦੇ ਗਰੁੱਪ 'ਚ ਇਹੀ ਪੈਣੀ ਫੋਟੋ।
ਹਾਂਜੀ ਆਓ ਜੀ, ਹੁਣ ਪ੍ਰਦੀਪ ਭਾਜੀ ਤੁਸੀਂ ਆ ਜਾਓ ਜੀ। ਹੈਲੋ, ਪ੍ਰਦੀਪ ਭਾਈ ਤੋਂ ਬਾਅਦ ਸਾਡੇ ਹਨੀ ਭਾਜੀ, ਹਨੀ ਕਿੱਥੇ ਆ ਵੀ? ਹਨੀ, ਹਨੀ ਭਰਾ ਸਾਡਾ, ਬਿੱਟੂ ਭਾਜੀ ਆਓ ਜੀ, ਸਾਡੇ ਨਰੇਸ਼ ਭਾਜੀ ਤੇ ਨਵਦੀਪ ਦੀਪੂ ਭਾਜੀ।
ਇੱਧਰ ਦੇਖੋ, ਦੇਖ।
ਨਰੇਸ਼ ਭਾਜੀ ਕਿੱਥੇ ਆ ਜੀ? ਆਓ ਜੀ ਨਰੇਸ਼ ਜੀ, ਦੀਪੂ ਭਾਜੀ ਆਓ ਜੀ, ਆਜੋ ਮੇਰਾ ਵੀਰ।
ਇੱਧਰ ਤੇ ਫੋਟੋ ਖਿਚਾ ਲਿਓ ਯਾਰ।
ਰਵੀ ਭਾਜੀ ਕਿੱਥੇ ਆ? ਰਵੀ ਜੀ ਆਜੋ ਜੀ, ਰਵੀ ਭਾਜੀ, ਰਵੀ ਭਾਜੀ ਤੁਸੀਂ ਵੀ ਆਜੋ ਜੀ।
ਆ ਦੇਖ ਸਾਨਾ ਤੂੰ।
ਰਣਜੋਤ ਸਿੰਘ, ਬਨਜੋਤ ਸਿੰਘ ਬਨੀ ਭਾਜੀ, ਬਨਜੋਤ ਦਾ ਕਰਦੇ ਪਹਿਲਾਂ, ਫਿਰ ਆਪਾਂ ਕਰਦੇ ਹਾਂ। ਸ਼੍ਰੀਮਾਨ ਦਿਲਬਾਗ ਸਿੰਘ ਜੀ, ਆਓ ਜੀ ਦਿਲਬਾਗ ਸਿੰਘ ਜੀ।
ਇੱਧਰ ਦੇਖਿਓ ਭਾਜੀ, ਇੱਧਰ ਸਾਰੇ ਜਾਣੇ ਇੱਧਰ ਦੇਖੋ।
ਮਿੰਕੂ ਭਾਜੀ ਕਿੱਥੇ ਆ ਜੀ? ਮਿੰਕੂ ਭਾਜੀ ਤੇ ਨਾਲ ਹੀ ਸਾਡੇ ਕੁਲਵੀਰ ਭਾਜੀ। ਕੁਲਵੀਰ ਭਾਜੀ ਕਿੱਥੇ ਆ ਜੀ? ਆਓ ਜੀ ਕੁਲਵੀਰ ਜੀ। ਕੁਲਵੀਰ ਭਾਜੀ ਸਾਡੇ ਟਰਾਲੀ ਵਿੱਚ ਸੇਵਾ ਨਿਭਾਈ ਆ ਸਾਡੇ ਕੁਲਵੀਰ ਭਾਜੀ ਨੇ। ਇਹਨਾਂ ਤੋਂ ਬਾਅਦ ਜੀ ਆਪਾਂ ਹੁਣ ਸਰਪੰਚ ਦਾ ਨਾਂ ਲੱਗੇ ਬੋਲਣ। ਗੁਰਦਿਆਲ ਭਾਜੀ, ਸਾਡੇ ਸਰਪੰਚ ਗੁਰਵਿੰਦਰ ਸਿੰਘ ਜੀ। ਹਾਂਜੀ, ਇਹਨਾਂ ਤੋਂ ਬਾਅਦ ਸ਼੍ਰੀਮਾਨ ਪੂਰਨ ਚੰਦ ਜੀ ਸਰਪੰਚ ਸਾਹਿਬ ਜੀ, ਸ਼੍ਰੀਮਾਨ ਪੂਰਨ ਚੰਦ ਜੀ, ਸ਼੍ਰੀਮਾਨ ਪੂਰਨ ਚੰਦ ਜੀ ਸਰਪੰਚ ਜੀ। ਮਹਿੰਦਰ ਸਿੰਘ ਜੀ, ਆਓ ਜੀ ਮਹਿੰਦਰ ਸਿੰਘ ਜੀ। ਆ ਜਾ ਵੀ ਚਾਚਾ। ਹੈਲੋ ਭਾਜੀ ਕਿੱਥੇ ਆ ਜੀ? ਜਸਵੀਰ ਭਾਜੀ ਤੇ ਲੱਡੂ ਭਾਜੀ ਪਿੰਡ ਰਾਜਪੁਰ ਕੰਢੀ ਤੋਂ, ਬਾਬਾ ਜੀ ਦਾ ਬਹੁਤ ਬਹੁਤ, ਪਿੰਡ ਰਾਜਪੁਰ ਕੰਢੀ ਤੋਂ ਜਸਵੀਰ ਲੱਡੂ ਭਾਜੀ,
ਉਹ ਭਾਜੀ ਦੋ ਯਾਰ ਪਿੱਛੇ।
ਜਸਵੀਰ ਲੱਡੂ,
ਦਿਲਬਾਗ ਭਾਜੀ, ਉਹ ਪਿੱਛੇ ਦੋ ਭਾਜੀ ਨੂੰ। ਆ ਭਾਜੀ ਯਾਰ, ਇੱਧਰ ਇੱਧਰ।
ਲੱਡੂ ਭਾਜੀ ਆਓ ਜੀ।
ਹੋ ਗਿਆ, ਹੋ ਗਿਆ।
ਜਸਵੀਰ ਭਾਜੀ ਹੋ ਗਿਆ ਜੀ। ਜਗਤਾਰ ਸਿੰਘ ਜੀ ਆਓ ਜੀ, ਪ੍ਰੈਸ ਰਿਪੋਰਟਰ ਜਗਤਾਰ ਸਿੰਘ ਜੀ ਆਓ ਸਾਹਿਬ ਜੀ, ਆਓ ਜੀ ਪ੍ਰੈਸ ਰਿਪੋਰਟਰ ਸਾਹਿਬ। ਕਰਕੇ ਆਪਾਂ ਇੱਥੇ ਪਹੁੰਚੇ ਆ। ਅਭੀ ਚਠਿਆਲੀਆਂ ਵਾਲਾ ਸਾਡਾ ਭਰਾ ਆ, ਜਿਹਦੇ ਕਰਕੇ ਚਠਿਆਲੀਆਂ ਪਿੰਡ ਵਾਲਾ ਭਰਾ ਸਾਡਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਪਿੰਡ ਰਾਜਪੁਰ ਕੰਢੀ ਤੋਂ ਸੰਤ ਬਾਬਾ ਰਾਜੂ ਜੀ, ਨਾਲ ਉਹਨਾਂ ਦੇ ਮਹੰਤ ਜੀ, ਨਾਲ ਸਰਪੰਚ ਸਾਹਿਬ ਜੀ। ਗੋਲਡੀ, ਗੋਲਡੀ ਗੋਰਾ, ਰਜਨੀਸ਼ ਭਾਜੀ ਕਿੱਥੇ ਆ ਜੀ? ਤੋਂ ਸਾਡੇ ਬਾਬਾ ਜੀ ਸਰਪੰਚ ਪੂਰਨ ਚੰਦ ਜੀ, ਦਿਲਬਾਗ ਸਿੰਘ ਜੀ, ASI Sikandar Singh ji, ਚਾਚਾ ਹੇਮਰਾਜ ਜੀ, ਬਿੱਟੂ ਭਾਜੀ।
ਭਾਈ ਇੱਧਰ ਦੇਖੀ।